ਜੀ ਸਰ। ਸਰ ਸਰ ਆਏ ਵੋਟ ਕਾਸਟ ਕਿਸੇ ਠੀਕ ਹੈ? ਹਾਂ, ਸਰ, ਵੋਟ ਪਾਈ ਹੈ, ਕੀ ਕਹਿਣਾ ਚਾਹੋਗੇ ਅੱਜ?
ਸੋ ਮੈਂ ਆਪਣੀ ਵੋਟ ਪਾਤੀ, ਆਪਣਾ ਫਰਜ਼ ਨਿਭਾਇਆ ਤੇ ਪੂਰਾ Punjab ਵਾਸੀਆਂ ਨੂੰ, Ludhiana ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਇੱਕ ਇੱਕ ਵੋਟ ਹੈ ਕੀਮਤੀ ਹੈ, ਆਪਣੀ ਵੋਟ ਜ਼ਰੂਰ ਪਾਓ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੂਰੀ ਟੀਮ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ। ਸੋ ਪੂਰੇ ਲੁਧਿਆਣੇ ਵਾਸੀਆਂ ਨੂੰ, ਪੂਰੇ Punjab ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪਾਓ, ਤਾਂ ਜੋ ਅਸੀਂ ਰਹਿੰਦੇ ਸਵਾ ਦੋ ਸਾਲ ਸੇਵਾਦਾਰ ਬਣ ਕੇ ਸੇਵਾ ਕਰੀਏ ਕਰ ਸਕੀਏ। ਸੋ ਮੈਂ ਆਪਣਾ ਫਰਜ਼ ਨਿਭਾਇਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਵੋਟ ਹੈ ਜ਼ਰੂਰ ਪਾਓ। ਸੋ ਮੈਂ ਸਾਰੇ Punjab ਵਾਸੀਆਂ ਦਾ ਧੰਨਵਾਦ ਕਰਦਾ।
ਸਰ, ਕੀ ਕੀ ਮੁੱਦੇ ਤੁਹਾਨੂੰ ਲੱਗਦਾ ਜਿਹੜੇ ਅਹਿਮ ਜਿਹੜੇ ਹੈਗੇ ਆ ਇਸ ਵਾਰ?
ਅਸੀਂ ਕੰਮਾਂ ਦੇ ਆਧਾਰ 'ਤੇ ਵੋਟ ਮੰਗਦੇ ਹਾਂ। ਸਵਾ ਦੋ ਢਾਈ ਸਾਲਾਂ 'ਚ ਕੰਮ ਕੀਤੇ, ਆਉਣ ਵਾਲੇ ਸਵਾ ਦੋ ਸਾਲਾਂ 'ਚ ਕਾਫੀ ਕੰਮ ਕਰਾਂਗੇ। ਸੋ ਰਹਿੰਦਾ ਇੱਕ ਇੱਕ ਕੰਮ ਜਿਹੜਾ Punjab ਵਾਸੀਆਂ ਨੇ ਜਿਹੜੀਆਂ ਉਮੀਦਾਂ 'ਤੇ ਸਾਨੂੰ ਸਾਡੀ ਸਰਕਾਰ ਬਣਾਈ, ਸਾਡਾ ਮੇਅਰ ਬਣਾਉਣ ਜਾ ਰਹੇ, ਸਾਡੇ ਕੌਂਸਲਰ ਬਣਾਉਣ ਜਾ ਰਹੇ ਆ। ਸੋ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਜਿਹੜੇ ਜਿਹੜਾ ਵੀ ਕੰਮ ਪੈਂਡਿੰਗ ਰਹਿ ਗਏ ਵਿਕਾਸ ਦੇ, ਉਹ ਸਾਰੇ ਕੰਮ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਸਰ, ਅ, ਕੁਝ ਜਗ੍ਹਾ ਹੱਥਾਪਾਈ ਵੀ ਹੋਈ ਹੈਗੀ ਆ, ਅੰਮ੍ਰਿਤਸਰ, ਜਲੰਧਰ ਵਗੈਰਾ, ਤੁਹਾਨੂੰ ਕੀ ਲੱਗਦਾ ਹੈ ਕਿੱਥੇ ਕੁ?
ਨਹੀਂ ਦੇਖੋ, ਮੈਨੂੰ ਤਾਂ ਲੁਧਿਆਣੇ ਦਾ ਪਤਾ, ਮੇਰੀ ਲੁਧਿਆਣੇ ਡਿਊਟੀ ਲੱਗੀ ਹੈ, ਸੰਗਰੂਰ ਲੱਗੀ ਹੈ। ਬਿਲਕੁਲ ਇਮਾਨਦਾਰੀ ਨਾਲ, ਬਿਲਕੁਲ ਪਿਆਰ ਨਾਲ ਲੋਕ ਵੋਟਾਂ ਪਾਉਣ ਪਾ ਰਹੇ ਆ। ਸੋ ਵਿਰੋਧੀ ਡਰੇ ਹੋਏ ਆ, ਡਰੇ ਹੋਏ ਧੱਕੇਬਾਜ਼ੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਾਨੂੰ ਕੋਈ ਲੋੜ ਨਹੀਂ। ਅਸੀਂ ਪੂਰੇ ਇਮਾਨਦਾਰੀ ਨਾਲ, ਮੈਂ ਤੁਹਾਡੇ ਚੈਨਲ ਰਾਹੀਂ ਵੀ ਆਪਣੇ Punjab ਵਾਸੀਆਂ ਨੂੰ ਬੇਨਤੀ ਕਰਦਾ ਕਿ ਜਦੋਂ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਸਾਡੇ ਨਾਲ ਹੋ, ਤੇ ਅਸੀਂ ਧੱਕੇਸ਼ਾਹੀ ਕਿਉਂ ਕਰਾਂਗੇ? ਇਹਨਾਂ ਲੋਕਾਂ ਨੂੰ ਆਦਤ ਹੈ, ਪਿਛਲੀਆਂ ਸਰਕਾਰਾਂ ਜਿਹੜਾ ਲੋਕਾਂ ਨੇ ਇੱਕ ਦੂਜੇ ਨਾਲ ਧੱਕੇ ਕੀਤੇ। ਸੋ ਪਹਿਲੀ ਸਰਕਾਰ ਹੈ ਜਿਹੜੀ ਪਿਆਰ ਨਾਲ, ਇਮਾਨਦਾਰੀ ਨਾਲ ਤੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੀ ਹੈ, ਤੇ ਇਸੇ ਤਰ੍ਹਾਂ ਹੀ ਮੰਗਾਂਗੇ।
ਸਰ, ਗੁਰਦਾਸਪੁਰ 'ਚ ਫਿਰ ਇੱਕ ਗ੍ਰਨੇਡ ਅਟੈਕ ਅਟੈਕ ਹੋਇਆ ਹੈਗਾ, ਥਾਣੇ 'ਤੇ ਹਮਲਾ ਹੋਇਆ। ਤੁਹਾਨੂੰ ਕੀ ਲੱਗਦਾ ਹੈ ਕਿ ਆਏ ਦਿਨ ਥਾਣੇ 'ਤੇ ਹਮਲੇ ਹੋ ਰਹੇ ਨੇ, ਜਿਸ ਤਰੀਕੇ ਨਾਲ ਪੁਲਿਸ ਹੀ ਖੁਦ ਅਟੈਕ ਹੋ ਰਹੇ ਤੇ ਆਮ ਲੋਕਾਂ ਦੀ ਸੁਰੱਖਿਆ ਕੀ ਕਰੇਗੀ ਪੁਲਿਸ?
ਨਹੀਂ, ਮੈਨੂੰ ਇਹ ਤੁਸੀਂ ਦੱਸ ਰਹੇ ਹੋ, ਮੈਂ ਪਤਾ ਕਰਵਾ ਲਾਂ, ਪਰ ਮਾੜੀ ਗੱਲ ਹੈ ਜੀ।